ਅੱਜ ਅਸੀਂ ਪਰਮੇਸ਼ਰ ਜੀ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪਰਮੇਸ਼ਰ ਜੀ ਕਿਸੇ ਦਾ ਵੀ ਪੱਖਪਾਤ ਨਹੀਂ ਕਰਦੇ।
सबको जय मसीह की। आए हम pastor Deol जी की इस वीडियो को देखें।
ਹਾਲੇਲੂਇਆ।
प्लीज़ आप इस चैनल को ज़रूर लाइक, कमेंट, शेयर करना और आए हम इस वीडियो को देखें।
ਕਈ ਵਾਰੀ ਇਨਸਾਨ ਨੂੰ ਇਦਾਂ ਲੱਗਦਾ ਆ ਕਿ ਸ਼ਾਇਦ ਪਰਮੇਸ਼ਰ ਵੀ ਸਾਡੇ ਵਾਂਗ ਹੀ ਆ ਕਿ ਜਿਹੜਾ ਪ੍ਰਭੂ ਨੂੰ ਮਿੱਠਾ ਪਿਆਰਾ ਕਰਕੇ ਜਿੱਤ ਲੂਗਾ, ਪ੍ਰਭੂ ਨੇ ਉਹਦੇ ਵੱਲ ਨੂੰ ਹੋ ਜਾਣਾ ਆ।
हालेलुया।
ਪਰ ਵਚਨ ਸਾਨੂੰ ਦੱਸਦਾ ਆ, ਕਹਿੰਦਾ ਕਿ ਜਿਹੜਾ ਪਰਮੇਸ਼ਵਰ ਆ ਉਹ ਸਾਡੇ ਵਰਗਾ ਨਹੀਂ ਆ।
हालेलुया, यस, आमीन। पिता परमेश्वर तेरा धन्यवाद हो।
ਕਹਿੰਦਾ ਤੁਹਾਡੀਆਂ ਸੋਚਾਂ ਨਾਲੋਂ ਮੇਰੀਆਂ ਸੋਚਾਂ ਉੱਚੀਆਂ ਆ, ਤੁਹਾਡੇ ਰਾਹਾਂ ਦੇ ਨਾਲੋਂ ਮੇਰੇ ਰਾਹ ਵੱਖਰੇ ਆ। ਹਾਲੇਲੂਇਆ। ਇਸ ਲਈ ਪ੍ਰਭੂ ਬਹੁਤ ਭਿੰਨ ਆ ਸਾਡੇ ਤੋਂ। ਬੇਸ਼ੱਕ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਉਹਨੇ ਸਾਨੂੰ ਆਪਣੇ ਸਰੂਪ ਉੱਤੇ ਬਣਾਇਆ, ਪਰ ਤੁਹਾਨੂੰ ਪਤਾ ਅੱਗੇ ਜਾ ਕੇ ਵਚਨ 'ਚ ਕੀ ਲਿਖਿਆ? ਕਹਿੰਦਾ ਮੈਂ ਤਾਂ ਤੈਨੂੰ ਅੰਗੂਰ ਦੀ ਵੇਲ ਕਰਕੇ ਲਾਇਆ ਸੀ ਤੇ ਤੂੰ ਜੰਗਲੀ ਬੂਟੀ ਕਿੱਦਾਂ ਬਣ ਗਿਆ? ਮੈਂ ਤੈਨੂੰ ਫਲਦਾਰ ਦਾਖ ਕਰਕੇ ਲਾਇਆ ਸੀ ਤੇ ਤੂੰ ਜੰਗਲੀ ਬੂਟੀ ਬਣ ਗਿਆ ਏ। ਕਹਿੰਦਾ ਮੈਂ ਤੈਨੂੰ ਖਰਾ ਸੋਨਾ ਬਣਾਇਆ ਸੀ, ਤੇਰੇ ਵਿੱਚ ਮਿਲਾਵਟ ਕਿਹਨੇ ਕਰ ਦਿੱਤੀ?
यस, आमीन। हालेलुया।
ਬਣਾਇਆ ਸਾਨੂੰ ਪ੍ਰਭੂ ਨੇ ਆਪਣੇ ਸਰੂਪ ਦੇ ਉੱਤੇ ਹੀ ਸੀ,
यस।
ਪਰ ਅਸੀਂ ਵੈਰੀ ਦੀਆਂ ਜੁਗਤਾਂ ਦੇ ਨਾਲ ਭ੍ਰਿਸ਼ਟ ਹੋ ਗਏ, ਗਲਤ ਕੰਮ ਕਰਕੇ ਭ੍ਰਿਸ਼ਟ ਹੋ ਗਏ। ਇਸ ਲਈ ਸਾਡਾ ਰੂਪ ਵਿਗੜ ਗਿਆ, ਆਤਮਿਕ ਰੂਪ। ਪਰ ਵਚਨ ਕੀ ਕਹਿੰਦਾ? ਕਹਿੰਦਾ ਮੈਂ ਪਵਿੱਤਰ ਹਾਂ, ਤੁਸੀਂ ਪਵਿੱਤਰ ਬਣੋ। ਪ੍ਰਭੂ ਸਾਨੂੰ ਫਿਰ ਤੋਂ ਕਹਿ ਰਿਹਾ ਕਿ ਤੁਸੀਂ ਮੇਰੇ ਵਰਗੇ ਬਣੋ। ਹੁਣ ਅਸੀਂ ਨਵੇਂ ਸਿਰਿਓਂ ਕੋਸ਼ਿਸ਼ ਕਰਨੀ ਆ ਪ੍ਰਭੂ ਵਰਗੇ ਬਣਨ ਦੀ, ਕਿਉਂਕਿ ਵਚਨ 'ਚ ਲਿਖਿਆ ਪੁਰਾਣੀਆਂ ਗੱਲਾਂ ਬੀਤ ਗਈਆਂ ਤੇ ਸਭ ਕੁਝ ਨਵਾਂ ਹੋ ਗਿਆ। ਹੁਣ ਅਸੀਂ ਪੁਰਾਣੀ ਇਨਸਾਨੀਅਤ ਨੂੰ ਲਾਹ ਸੁੱਟਣਾ ਆ। ਔਰ ਵਚਨ 'ਚ ਲਿਖਿਆ ਆ, ਕਹਿੰਦਾ ਤੁਸੀਂ ਪੁਰਾਣੀ ਇਨਸਾਨੀਅਤ ਨੂੰ ਲਾਹ ਸੁੱਟੋ ਔਰ ਗਿਆਨ ਦੇ ਨਵੇਂ ਹੋਣ ਦਾ ਕਰਕੇ ਨਵੇਂ ਸਰੂਪ ਦੇ ਉੱਤੇ ਬਣਦੇ ਜਾਓ। ਹੁਣ ਜਿਹੜਾ ਗਿਆਨ ਸਾਨੂੰ ਪਰਮੇਸ਼ਵਰ ਦੇ ਵਚਨ 'ਚੋਂ ਪ੍ਰਾਪਤ ਹੋ ਰਿਹਾ, ਉਸ ਗਿਆਨ ਨੂੰ ਪ੍ਰਾਪਤ ਕਰਨ ਦੇ ਦੁਆਰਾ ਅਸੀਂ ਇੱਕ ਨਵੇਂ ਇਨਸਾਨ ਬਣਨਾ ਆ। ਉਹ ਇਨਸਾਨ ਜਿਹੜਾ ਪਰਮੇਸ਼ਵਰ ਦੇ ਸੁਭਾਅ ਦੇ ਉੱਤੇ ਹੋਵੇ, ਉਹ ਇਨਸਾਨ ਜਿਹੜਾ ਪਰਮੇਸ਼ਵਰ ਵਰਗਾ ਨਜ਼ਰ ਆਏ, ਜਿਹਦੇ ਕੰਮ ਪਰਮੇਸ਼ਵਰ ਜੀ ਵਰਗੇ ਹੋਣ। ਹਾਲੇਲੂਇਆ। ਸੋ ਆਓ ਅੱਜ ਆਪਾਂ ਦੇਖਦੇ ਹਾਂ ਰੋਮੀਆਂ ਦੀ ਕਿਤਾਬ, ਬੁੱਕ ਆਫ ਰੋਮਨਸ, ਨਵੇਂ ਨੇਮ ਦੇ ਵਿੱਚੋਂ ਰੋਮੀਆਂ ਦੀ ਕਿਤਾਬ, ਉਹਦਾ ਸੈਕੰਡ ਚੈਪਟਰ, ਦੂਜਾ ਅਧਿਆਇ, ਉਹਦੀ 1 ਨੰਬਰ ਆਇਤ ਤੋਂ ਆਪਾਂ ਪੜ੍ਹਨਾ ਸ਼ੁਰੂ ਕਰਦੇ ਹਾਂ। ਇੱਥੇ ਲਿਖਿਆ ਪਰਮੇਸ਼ਵਰ ਕਿਸੇ ਦਾ ਪੱਖ ਨਹੀਂ ਕਰਦਾ। ਇਸ ਪੂਰੇ ਚੈਪਟਰ ਦਾ ਟਾਈਟਲ ਹੀ ਇਹ ਆ ਕਿ ਪ੍ਰਭੂ ਜੀ ਕਿਸੇ ਦਾ ਕੋਈ ਪੱਖਪਾਤ ਨਹੀਂ ਕਰਦੇ, ਉਹ ਨਿਆਂ ਕਰਨ ਵਾਲੇ ਪਰਮੇਸ਼ਵਰ ਆ। ਹਾਲੇਲੂਇਆ। ਸੋ ਹੇ ਮਨੁੱਖ, ਤੂੰ ਭਾਵੇਂ ਕੋਈ ਹੋਵੇਂ ਜੋ ਦੋਸ਼ ਲਾਉਂਦਾ ਹੈ, ਤੇਰੇ ਲਈ ਕੋਈ ਉਜ਼ਰ ਨਹੀਂ, ਕਿਉਂਕਿ ਜਿਹੜੀ ਗੱਲ ਵਿੱਚ ਤੂੰ ਦੂਏ ਉੱਤੇ ਦੋਸ਼ ਲਾਉਂਦਾ ਹੈ ਉਸੇ ਵਿੱਚ ਆਪਣੇ ਆਪ ਨੂੰ ਦੋਸ਼ੀ ਠਹਿਰਾਉਂਦਾ ਹੈ, ਇਸ ਲਈ ਕਿ ਤੂੰ ਜਿਹੜਾ ਦੋਸ਼ ਲਾਉਂਦਾ ਹੈ ਆਪ ਉਹ ਕੰਮ ਕਰਦਾ ਹੈ। ਸੋ ਵਚਨ ਕੀ ਦੱਸਦਾ? ਕਹਿੰਦਾ ਦੋਸ਼ ਲਾਉਣ ਦਾ ਤੈਨੂੰ ਕੋਈ ਲਾਭ ਨਹੀਂ ਹੈ, ਕੋਈ ਫਾਇਦਾ ਨਹੀਂ ਹੈ ਤੈਨੂੰ। ਜਦੋਂ ਤੂੰ ਕਿਸੇ ਦੇ ਉੱਤੇ ਦੋਸ਼ ਲਾਉਣਾ ਆ, ਉਸੇ ਕੰਮ ਦੇ ਵਿੱਚ ਤੂੰ ਖੁਦ ਨੂੰ ਆਪਣੇ ਆਪ ਨੂੰ ਦੋਸ਼ੀ ਠਹਿਰਾ ਲੈਣਾ ਆ, ਕਿਉਂਕਿ ਜਿਹੜੇ ਕੰਮ ਦਾ ਨੁਕਸ ਤੂੰ ਦੂਜਿਆਂ ਦੇ ਵਿੱਚ ਕੱਢਦਾ ਆ, ਆਪ ਤੂੰ ਉਹੀ ਗਲਤੀ ਕਰਦਾ ਆ। ਸੋ ਜਿੰਨੀ ਦੇਰ ਤੱਕ ਮੰਨ ਲਓ ਕਿਸੇ ਨੂੰ ਬਹੁਤ ਬੋਲਣ ਦੀ ਆਦਤ ਹੈ, ਜਿੰਨੀ ਦੇਰ ਤੱਕ ਉਹ ਕਿਸੇ ਨੂੰ ਇਹ ਗੱਲ ਨਹੀਂ ਕਹਿੰਦਾ ਕਿ ਤੂੰ ਬਹੁਤ ਬੋਲਦਾ ਆ, ਓਨੀ ਦੇਰ ਤੱਕ ਉਹ ਆਪਣੇ ਆਪ ਦਾ ਨਿਆਂ ਨਹੀਂ ਕਰਦਾ, ਓਨੀ ਦੇਰ ਤੱਕ ਉਹ ਦੂਜੇ ਨੂੰ ਦੋਸ਼ੀ ਨਹੀਂ ਠਹਿਰਾ ਰਿਹਾ। ਪਰ ਜਦੋਂ ਉਹ ਦੂਜੇ ਨੂੰ ਕਹਿੰਦਾ ਤੂੰ ਬਹੁਤ ਗੱਲਾਂ ਕਰਦਾ ਆ, ਆਪ ਸਾਰਾ ਦਿਨ ਚੁੱਪ ਨਹੀਂ ਕਰਦਾ, ਤੇ ਉਹ ਆਪਣੇ ਆਪ ਨੂੰ ਦੋਸ਼ੀ ਠਹਿਰਾਉਂਦਾ ਆ। ਲਾ ਦੋਸ਼ ਕਿਹਦੇ ਤੇ ਰਿਹਾ? ਦੂਸਰੇ ਦੇ ਉੱਤੇ, ਪਰ ਦੋਸ਼ੀ ਖੁਦ ਠਹਿਰ ਰਿਹਾ ਆ, ਕਿਉਂਕਿ ਆਪਣੇ ਆਪ ਦੇ ਵਿੱਚ ਉਹਦਾ ਸੁਧਾਰ ਨਹੀਂ ਆ। ਉਹ ਆਪ ਇੰਨੀਆਂ ਜ਼ਿਆਦਾ ਗੱਲਾਂ ਕਰਦਾ ਆ ਤੇ ਦੂਜੇ ਨੂੰ ਕਹਿ ਰਿਹਾ ਕਿ ਤੂੰ ਜ਼ਿਆਦਾ ਬੋਲਦਾ ਆ। ਸੋ ਵਚਨ ਕੀ ਕਹਿੰਦਾ? ਜਿਹੜੀ ਗਲਤੀ ਤੂੰ ਦੂਜੇ 'ਚ ਕੱਢਦਾ, ਆਪ ਤੂੰ ਉਹੀ ਗਲਤੀ ਕਰਦਾ ਆ। ਜਿੱਦਾਂ ਕੋਈ ਬੰਦਾ ਕਿਸੇ ਨੂੰ ਕਹੇ ਤੂੰ ਝੂਠ ਬਹੁਤ ਬੋਲਦਾ ਆ, ਜੇ ਉਹ ਨਹੀਂ ਕਿਸੇ ਨੂੰ ਕਹਿੰਦਾ, ਫਿਰ ਜਿਹੜਾ ਬੰਦਾ ਚੁੱਪ ਆ ਉਹਦਾ ਝੂਠ ਢਕਿਆ ਹੋਇਆ ਆ। ਪਰ ਜਦੋਂ ਅਸੀਂ ਕਿਸੇ ਨੂੰ ਕਹਿੰਦੇ ਆ ਤੂੰ ਬਹੁਤ ਝੂਠ ਬੋਲਦਾ, ਇਹਦਾ ਮਤਲਬ ਅਸੀਂ ਆਪਣੇ ਆਪ ਨੂੰ ਕੀ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਆ? ਸੱਚਾ ਸਾਬਤ ਕਰਨ ਦੀ ਕੋਸ਼ਿਸ਼ ਕਰਦੇ। ਪਰ ਜੇ ਅਸੀਂ ਆਪ ਝੂਠ ਬੋਲਦੇ ਆ, ਫਿਰ ਪਰਮੇਸ਼ਵਰ ਦੇ ਅੱਗੇ ਅਸੀਂ ਆਪਣੇ ਆਪ ਨੂੰ ਦੋਸ਼ੀ ਠਹਿਰਾ ਲੈਂਦੇ ਆ ਬਈ ਆਪ ਮੈਂ ਗਲਤੀਆਂ ਕਰਦਾ ਆ, ਦੂਜਿਆਂ 'ਚ ਮੈਂ ਨੁਕਸ ਕੱਢਦਾ ਆ। ਤੁਹਾਨੂੰ ਸਮਝ ਆ ਰਹੀ ਹੈ ਵਚਨ ਕੀ ਕਹਿ ਰਿਹਾ ਹੈ? ਕਹਿੰਦਾ ਤੈਨੂੰ ਕਿਸੇ ਨੂੰ ਦੋਸ਼ ਲਾਉਣ ਦਾ, ਭਾਵੇਂ ਤੂੰ ਕਹਿੰਦਾ ਕੋਈ ਵੀ ਹੋਵੇ, ਭਾਵੇਂ ਤੂੰ ਬਹੁਤ ਸਿਆਣਾ ਆ, ਤੂੰ ਨਿਆਣਾ ਆ, ਤੂੰ ਬੜੇ ਵੱਡੇ ਅਹੁਦੇ ਤੇ, ਭਾਵੇਂ ਤੂੰ ਜੋ ਵੀ ਆ, ਤੈਨੂੰ ਦੋਸ਼ ਲਾਉਣ ਦਾ ਕੋਈ ਲਾਭ ਨਹੀਂ ਆ। ਕਰਕੇ ਜਿਹੜੀ ਗੱਲ ਤੂੰ ਦੂਏ ਉੱਤੇ ਦੋਸ਼ ਲਾਉਂਦਾ ਆ, ਉਸ ਗੱਲ ਵਿੱਚ ਆਪਣੇ ਆਪ ਨੂੰ ਦੋਸ਼ੀ ਠਹਿਰਾਉਣਾ ਆ। ਫਰਜ਼ ਕਰ ਲਓ ਮੈਨੂੰ ਕੋਈ ਕੰਮ ਨਾ ਕਰਨਾ ਆਉਂਦਾ ਹੋਵੇ ਤੇ ਮੈਂ ਦੂਜੇ ਨੂੰ ਕਹਾਂ ਵੀ ਤੈਨੂੰ ਖਾਣਾ ਨਹੀਂ ਬਣਾਉਣਾ ਆਉਂਦਾ, ਪਰ ਜੇ ਮੈਨੂੰ ਆਪ ਨੂੰ ਵੀ ਨਹੀਂ ਬਣਾਉਣਾ ਆਉਂਦਾ, ਫਿਰ ਮੈਨੂੰ ਕੋਈ ਰਾਈਟ ਨਹੀਂ ਆ, ਮੈਨੂੰ ਹੱਕ ਨਹੀਂ ਮੈਂ ਕਿਸੇ ਨੂੰ ਇਹ ਕਹਾਂ ਵੀ ਤੈਨੂੰ ਰੋਟੀ ਨਹੀਂ ਪਕਾਉਣੀ ਆਉਂਦੀ। ਜਦੋਂ ਮੈਂ ਕਿਸੇ ਨੂੰ ਕਹਿਣਾ ਤੈਨੂੰ ਰੋਟੀ ਨਹੀਂ ਪਕਾਉਣੀ ਆਉਂਦੀ, ਉਹਨੇ ਕਹਿਣਾ ਪਹਿਲਾਂ ਤੂੰ ਪਕਾ ਕੇ ਦਿਖਾ ਦੇ। ਉੱਦਾਂ ਮੈਨੂੰ ਆਉਂਦੀ ਆ ਪਕਾਉਣੀ, ਇਦਾਂ ਨਾ ਸੋਚਿਓ। ਕਹਿਣ ਤੋਂ ਮਤਲਬ ਕਿ ਜਦੋਂ ਅਸੀਂ ਕਿਸੇ ਦੇ ਵਿੱਚ ਨੁਕਸ ਕੱਢਦੇ ਆ, ਉਹੀ ਬੰਦਾ ਕਿਸੇ ਦੂਜੇ ਦੀ ਕਰੈਕਸ਼ਨ ਕਰ ਸਕਦਾ ਆ, ਦੂਜੇ ਦਾ ਸੁਧਾਰ ਕਰ ਸਕਦਾ, ਜਿਹੜਾ ਪਹਿਲਾਂ ਆਪਣਾ ਸੁਧਾਰ ਕਰੇ। ਜੇ ਅਸੀਂ ਆਪਣਾ ਸੁਧਾਰ ਨਹੀਂ ਕਰਦੇ, ਮੰਨ ਲਓ ਆਪ ਮਿੱਠਾ ਖਾਣ ਦੀ ਬਹੁਤ ਆਦਤ ਆ, ਦੂਜੇ ਨੂੰ ਕਹੀਏ ਤੁਸੀਂ ਮਿੱਠਾ ਨਾ ਖਾਇਆ ਕਰੋ, ਇਹ ਸਿਹਤ ਲਈ ਚੰਗਾ ਨਹੀਂ ਆ, ਫਿਰ ਆਪਾਂ ਆਪਣੇ ਆਪ ਨੂੰ ਦੋਸ਼ੀ ਠਹਿਰਾ ਲਿਆ ਆ। ਤੇ ਚੰਗਾ ਕੀ ਸੀ? ਪਹਿਲਾਂ ਆਪਣੀ ਆਦਤ ਨੂੰ ਬਦਲਦੇ, ਫਿਰ ਦੂਜੇ ਨੂੰ ਸਲਾਹ ਦਿੰਦੇ। ਸੋ ਅੱਗੇ ਕੀ ਲਿਖਦਾ? ਅਸੀਂ ਜਾਣਦੇ ਹਾਂ ਵੀ ਇਹੋ ਜਿਹੇ ਕੰਮ ਕਰਨ ਵਾਲਿਆਂ ਉੱਤੇ ਪਰਮੇਸ਼ਵਰ ਦਾ ਦੰਡ ਯਥਾਰਥ ਹੈ। ਕਹਿੰਦਾ ਇਸ ਗੱਲ ਨੂੰ ਅਸੀਂ ਜਾਣਦੇ ਹਾਂ ਕਿ ਜਿਹੜਾ ਬੰਦਾ ਆਪ ਗਲਤ ਆ ਤੇ ਦੂਜੇ ਨੂੰ ਗਲਤ ਕਹਿੰਦਾ ਆ, ਉਹਦੇ ਉੱਤੇ ਪਰਮੇਸ਼ਵਰ ਦੀ ਸਜ਼ਾ ਪੱਕਾ ਆਉਣੀ ਆਉਣੀ। ਇਹਦਾ ਮਤਲਬ ਜੇ ਅਸੀਂ ਆਪ ਗਲਤ ਆ, ਸਾਨੂੰ ਕੋਈ ਹੱਕ ਨਹੀਂ ਆ ਅਸੀਂ ਕਿਸੇ ਦੂਜੇ ਨੂੰ ਕਹੀਏ ਵੀ ਫਲਾਨਾ ਗਲਤ ਆ। ਸਾਨੂੰ ਕੀ ਕਰਨਾ ਚਾਹੀਦਾ ਆ? ਆਪਣੀ ਗਲਤੀ ਸੁਧਾਰਨੀ ਚਾਹੀਦੀ ਆ। ਪਰ ਜੇ ਆਪਣੇ ਆਪ ਨੂੰ ਬਿਨਾਂ ਸੁਧਾਰਿਆ ਅਸੀਂ ਦੂਜੇ ਨੂੰ ਗਲਤ ਸਾਬਤ ਕਰਦੇ ਆ, ਤਾਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚੋਂ ਆਪਣੇ ਉੱਤੇ ਸਜ਼ਾ ਲੈਂਦੇ ਆ। ਫਿਰ ਹੇ ਮਨੁੱਖ, ਤੂੰ ਜੋ ਇਹੋ ਜਿਹੇ ਕੰਮ ਕਰਨ ਵਾਲਿਆਂ ਉੱਤੇ ਦੋਸ਼ ਲਾਉਂਦਾ ਹੈ ਅਤੇ ਆਪ ਉਹ ਕੰਮ ਕਰਦਾ ਹੈ, ਭਲਾ ਤੂੰ ਇਹ ਸਮਝਦਾ ਹੈ ਵੀ ਪਰਮੇਸ਼ਵਰ ਦੇ ਦੰਡ ਤੋਂ ਬਚ ਨਿਕਲੇਗਾ? ਹੁਣ ਕਿੰਨੇ ਸੋਹਣੇ ਤਰੀਕੇ ਨਾਲ ਕਹਿੰਦਾ, ਹੇ ਮਨੁੱਖ, ਜਿਹੜੇ ਕੰਮਾਂ ਦਾ ਦੋਸ਼ ਤੂੰ ਦੂਜਿਆਂ ਤੇ ਲਾਉਣਾ, ਆਪ ਤੂੰ ਉਹੀ ਗਲਤੀਆਂ ਕਰੀ ਜਾਂਦਾ ਆ। ਤੂੰ ਕੀ ਸੋਚਦਾ ਆ ਕਿ ਦੂਜੇ ਨੂੰ ਦੋਸ਼ ਲਾ ਕੇ ਤੇ ਆਪ ਤੂੰ ਦੋਸ਼ ਤੋਂ ਬਰੀ ਹੋ ਜਾਏਗਾ? ਤੂੰ ਕੀ ਸੋਚਦਾ ਆ ਕਿ ਤੂੰ ਦੂਜੇ ਨੂੰ ਕਹਿ ਰਿਹਾ ਇਹ ਝੂਠ ਬੜਾ ਬੋਲਦਾ, ਤਾਂ ਉਹਦੇ ਉੱਤੇ ਦੋਸ਼ ਲਾ ਕੇ ਤੇਰੇ ਝੂਠ ਢਕੇ ਜਾਣਗੇ? ਕਹਿੰਦਾ ਤੈਨੂੰ ਕੀ ਲੱਗਦਾ ਤੂੰ ਪਰਮੇਸ਼ਵਰ ਦੀ ਸਜ਼ਾ ਤੋਂ ਬਚ ਜਾਏਗਾ? ਪਰ ਪਰਮੇਸ਼ਵਰ ਦੀ ਸਜ਼ਾ ਤੋਂ ਬਚਣ ਦੇ ਲਈ ਕੀ ਕਰਨਾ ਪਊਗਾ? ਸਾਨੂੰ ਆਪਣੇ ਆਪ ਦਾ ਸੁਧਾਰ ਕਰਨਾ ਪਊਗਾ।
ਅਥਵਾ ਤੂੰ ਉਹਦੀ ਮਿਹਰਬਾਨੀ ਅਤੇ ਖਿਮਾ ਅਤੇ ਧੀਰਜ ਦੀ ਦੌਲਤ ਨੂੰ ਤੁੱਛ ਸਮਝਦਾ ਹੈ ਅਤੇ ਇਹ ਨਹੀਂ ਜਾਣਦਾ ਜੋ ਪਰਮੇਸ਼ਵਰ ਦੀ ਮਿਹਰਬਾਨੀ ਤੈਨੂੰ ਪਛਤਾਵੇ ਦੇ ਰਾਹ ਪਾਉਂਦੀ ਹੈ। ਸੋ ਹੁਣ ਵਚਨ ਕੀ ਕਹਿੰਦਾ? ਕਹਿੰਦਾ ਜੇ ਅਜੇ ਤੱਕ ਤੇਰੇ ਤੇ ਸਜ਼ਾ ਨਹੀਂ ਆਈ, ਜਿਹੜਾ ਪਰਮੇਸ਼ਵਰ ਨੇ ਧੀਰਜ ਰੱਖਿਆ ਆ, ਤੈਨੂੰ ਸਮਾਂ ਦਿੱਤਾ ਵੀ ਤੂੰ ਸੁਧਰ ਜੇ, ਤੈਨੂੰ ਸਜ਼ਾ ਨਹੀਂ ਮਿਲੀ, ਤੂੰ ਸੋਚਦਾ ਖਰਿਆ ਮੈਨੂੰ ਸਜ਼ਾ ਮਿਲਣੀ ਨਹੀਂ, ਖਰਿਆ ਮੈਂ ਇਦਾਂ ਦਾ ਹੀ ਜਿਹੜਾ ਆ ਪਰਮੇਸ਼ਵਰ ਨੂੰ ਪਸੰਦ ਆ, ਤੂੰ ਤੌਬਾ ਹੀ ਨਹੀਂ ਕਰ ਰਿਹਾ।
Yes, ਆਮੀਨ। Hallelujah.
ਕਈ ਵਾਰੀ ਇਨਸਾਨ ਗਲਤੀਆਂ ਕਰਦਾ ਰਹਿੰਦਾ ਆ, ਜੇ ਉਹਨੂੰ ਉਹਦੀ ਸਜ਼ਾ ਨਹੀਂ ਮਿਲੀ, ਉਹਨੂੰ ਲੱਗਦਾ ਇਹ ਗਲਤੀ ਨਹੀਂ ਹੋਣੀ ਤਾਂ ਨਹੀਂ ਮੈਨੂੰ ਸਜ਼ਾ ਮਿਲ ਰਹੀ। ਪਰ ਉਹ ਇਹ ਨਹੀਂ ਸਮਝਦਾ ਕਿ ਅਗਰ ਮੈਂ ਅੱਜ ਜਿਉਂਦਾ ਆ, ਮੈਂ ਕੱਲ ਵੀ ਗਲਤੀ ਕੀਤੀ, ਕੱਲ ਰਾਤ ਤੱਕ ਗਲਤੀ ਕੀਤੀ, ਅੱਜ ਫੇਰ ਮੇਰੀਆਂ ਅੱਖਾਂ ਖੁੱਲੀਆਂ ਇੱਕ ਨਵੇਂ ਦਿਨ ਵਿੱਚ, ਤਾਂ ਪਰਮੇਸ਼ਵਰ ਨੇ ਮੈਨੂੰ ਇਹ ਨਵਾਂ ਦਿਨ ਇਸੇ ਲਈ ਦਿੱਤਾ ਕਿ ਮੈਂ ਤੌਬਾ ਕਰਾਂ। ਪਰ ਉਹ ਅਗਲੇ ਦਿਨ ਉੱਠ ਕੇ ਫੇਰ ਗਲਤੀਆਂ ਕਰਨੀਆਂ ਸ਼ੁਰੂ ਕਰ ਦਿੰਦਾ, ਕੀ ਸੋਚ ਕੇ ਜੇ ਮੈਂ ਗਲਤ ਹੁੰਦਾ ਫਿਰ ਰੱਬ ਨੇ ਮੈਨੂੰ ਅੱਜ ਦਾ ਦਿਨ ਨਹੀਂ ਸੀ ਦੇਣਾ।
Yes, ਆਮੀਨ। ਹਾਲੇਲੂਇਆ। ਧੰਨਵਾਦ ਪਰਮੇਸ਼ਵਰ।
ਪਰ ਤੈਨੂੰ ਇਸ ਲਈ ਨਹੀਂ ਦਿਨ ਦਿੱਤਾ ਕਿ ਤੂੰ ਬਹੁਤ ਚੰਗਾ ਆ, ਤੈਨੂੰ ਇਸ ਲਈ ਦਿਨ ਦਿੱਤਾ ਗਿਆ ਕਿ ਤੂੰ ਆਪਣੇ ਆਪ ਨੂੰ ਸੁਧਾਰ। ਤੈਨੂੰ ਇਸ ਲਈ ਨਵਾਂ ਦਿਨ ਦਿੱਤਾ ਗਿਆ ਕਿ ਉਹ ਗਲਤੀਆਂ ਜਿਹੜੀਆਂ ਤੂੰ ਰੈਗੂਲਰ ਕਰ ਰਿਹਾ ਆ, ਹੁਣ ਉਹਨਾਂ ਗਲਤੀਆਂ ਨੂੰ ਛੱਡ ਇੱਕ ਸੁਧਰਿਆ ਹੋਇਆ ਨਵਾਂ ਜੀਵਨ ਜੀਣਾ ਸ਼ੁਰੂ ਕਰ।
Yes.
ਪ੍ਰਭੂ ਸਾਨੂੰ ਸਮਾਂ ਦੇ ਰਹੇ ਆ ਕਿ ਅਸੀਂ ਆਪਣੀਆਂ ਗਲਤੀਆਂ ਦੀ ਤੌਬਾ ਕਰੀਏ, ਅਸੀਂ ਪਛਤਾਈਏ। ਤੇ ਵਚਨ ਕੀ ਦੱਸਦਾ ਇੱਥੇ? ਕਹਿੰਦਾ ਤੂੰ ਉਹਦੀ ਮਿਹਰਬਾਨੀ, ਜਿਹੜੀ ਮਿਹਰਬਾਨੀ ਪਰਮੇਸ਼ਵਰ ਨੇ ਤੇਰੇ ਉੱਤੇ ਕੀਤੀ ਆ, ਤੂੰ ਉਹ ਮਾਫੀ, ਉਹ ਖਿਮਾ ਜਿਹੜੀ ਪਰਮੇਸ਼ਵਰ ਨੇ ਤੈਨੂੰ ਦਿੱਤੀ, ਉਹ ਧੀਰਜ ਜਿਹੜਾ ਪਰਮੇਸ਼ਵਰ ਨੇ ਤੇਰੇ ਲਈ ਰੱਖਿਆ ਹੋਇਆ ਆ, ਕਹਿੰਦਾ ਉਸ ਦੌਲਤ ਨੂੰ ਤੂੰ ਤੁੱਛ ਸਮਝਦਾ ਆ, ਤੂੰ ਉਹਦੀ ਪਰਵਾਹ ਨਹੀਂ ਕਰਦਾ। ਕਹਿੰਦਾ ਉਹ ਤੈਨੂੰ ਜਿਹੜਾ ਆ ਪਛਤਾਵੇ ਦੇ ਰਾਹ ਪਾਉਂਦਾ ਆ। ਕਿਉਂ ਪ੍ਰਭੂ ਨੇ ਕਹਿੰਦਾ ਤੇਰੇ ਉੱਤੇ ਦਇਆ ਕੀਤੀ ਆ ਕਿ ਤੂੰ ਆਪਣਾ ਮਨ ਫਿਰਾਵੇਂ, ਪਸ਼ਚਾਤਾਪ ਕਰੇ ਕਿ ਪ੍ਰਭੂ ਮੈਂ ਇੰਨਾ ਵੱਡਾ ਪਾਪੀ ਤੇ ਗੁਨਾਹਗਾਰ ਮਨੁੱਖ, ਰੋਜ਼ ਝੂਠ ਬੋਲਣ ਵਾਲਾ ਇਨਸਾਨ, ਰੋਜ਼ ਗਲਤੀਆਂ ਕਰਨ ਵਾਲਾ ਇਨਸਾਨ, ਫਿਰ ਵੀ ਪ੍ਰਭੂ ਤੁਸੀਂ ਮੈਨੂੰ ਬਖਸ਼ੀ ਜਾ ਰਹੇ ਆ। ਤੇ ਤੂੰ ਪਛਤਾਵੇਂ ਆਪਣੇ ਗਲਤ ਕੰਮਾਂ ਦੇ ਉੱਤੇ। ਪਰ ਕਹਿੰਦਾ ਤੂੰ ਤੇ ਆਪਣੇ ਆਪ ਨੂੰ ਸਖਤ ਕੀਤਾ, ਸਗੋਂ ਆਪਣੀ ਕਠੋਰਤਾਈ ਅਤੇ ਪਛਤਾਵੇ ਤੋਂ ਰਹਿਤ ਮਨ ਦੇ ਅਨੁਸਾਰ ਉਸ ਦਿਨ ਵਿੱਚ ਜਦੋਂ ਪਰਮੇਸ਼ਵਰ ਦਾ ਕ੍ਰੋਧ ਅਤੇ ਸੱਚਾ ਨਿਆਂ ਪ੍ਰਗਟ ਹੋਵੇਗਾ, ਆਪਣੇ ਲਈ ਕ੍ਰੋਧ ਇਕੱਠਾ ਕਰੀ ਜਾਂਦਾ ਹੈ। ਕਹਿੰਦਾ ਤੂੰ ਕੀ ਕਰਦਾ? ਜੇ ਤੂੰ ਪਛਤਾਉਂਦਾ ਨਹੀਂ ਆਪਣੀਆਂ ਗਲਤੀਆਂ ਤੇ, ਤੂੰ ਆਪਣੇ ਮਨ ਨੂੰ ਸਖਤ ਕੀਤਾ ਆ, ਬਿਨਾਂ ਪਛਤਾਵੇ ਦੇ ਕੀਤਾ, ਤੂੰ ਹੁਣ ਕੀ ਕਰ ਰਿਹਾ? ਉਹ ਕ੍ਰੋਧ ਜਿਹੜਾ ਪਰਮੇਸ਼ਵਰ ਦਾ ਤੇਰੇ ਉੱਤੇ ਅੱਜ ਆਉਣਾ ਚਾਹੀਦਾ ਸੀ ਤੇਰੀਆਂ ਗਲਤੀਆਂ ਦਾ ਕਰਕੇ, ਉਹ ਨਹੀਂ ਆਇਆ। ਕਹਿੰਦਾ ਉਹ ਅਖੀਰਲੇ ਦਿਨ ਵਾਸਤੇ ਇਕੱਠਾ ਕਰੀ ਜਾਂਦਾ ਆ ਤੂੰ। ਏਦਾਂ ਨਹੀਂ ਆ ਕਿ ਅੱਜ ਅਸੀਂ ਨਾਸ਼ ਨਹੀਂ ਹੋਏ ਤਾਂ ਕਦੀ ਨਾਸ਼ ਨਹੀਂ ਹੋਣਾ। ਅਗਰ ਗਲਤੀਆਂ ਕਰਾਂਗੇ ਤਾਂ ਪਰਮੇਸ਼ਵਰ ਦਾ ਕ੍ਰੋਧ ਅਸੀਂ ਇਕੱਠਾ ਕਰ ਰਹੇ ਹਾਂ ਕਿ ਜਿੱਦਣ ਸਾਡਾ ਲੇਖਾ ਜੋਖਾ ਹੋਵੇ ਆਤਮਾ ਦਾ, ਉਸ ਦਿਨ ਪਰਮੇਸ਼ਵਰ ਦਾ ਕ੍ਰੋਧ ਸਾਡੇ ਉੱਤੇ ਆ ਜਾਣਾ ਹੈ। ਉਸ ਦਿਨ ਵਾਲੇ ਕ੍ਰੋਧ ਤੋਂ ਬਚਣ ਦੇ ਲਈ ਸਾਨੂੰ ਐਵਰੀਡੇ ਤੌਬਾ ਕਰਨੀ ਚਾਹੀਦੀ ਹੈ, ਹਰ ਰੋਜ਼ ਆਪਣੀਆਂ ਗਲਤੀਆਂ ਦਾ ਪਛਤਾਵਾ ਕਰਨਾ ਚਾਹੀਦਾ। ਪਰ ਇਦਾਂ ਨਹੀਂ ਬਈ ਅੱਜ ਰਾਤ ਨੂੰ ਗਲਤੀਆਂ ਦਾ ਪਛਤਾਵਾ ਕਰ ਲਿਆ, ਫਿਰ ਕੱਲ ਨੂੰ ਨਵੀਆਂ ਕਰ ਲਈਆਂ, ਫਿਰ ਪਛਤਾ ਲਿਆ, ਫਿਰ ਨਵੀਆਂ ਕਰ ਲਈਆਂ, ਫਿਰ ਪਛਤਾ ਲਿਆ, ਇਦਾਂ ਨਹੀਂ। ਪਛਤਾਵਾ ਕਰਨ ਦਾ ਮਤਲਬ ਹੁੰਦਾ ਕਿ ਇਹ ਮੇਰੇ ਤੋਂ ਹੋ ਗਈਆਂ, ਹੁਣ ਨਹੀਂ ਕਰਨੀਆਂ, ਰਿਪੀਟ ਨਹੀਂ ਕਰਨੀਆਂ, ਉਹਨਾਂ ਨੂੰ ਛੱਡਣਾ। ਫਿਰ ਅਸੀਂ ਪਰਮੇਸ਼ਵਰ ਦੇ ਕ੍ਰੋਧ ਦੇ ਵਿੱਚੋਂ ਬਾਹਰ ਨਿਕਲ ਸਕਦੇ ਹਾਂ। ਕਹਿੰਦਾ ਉਹ ਹਰੇਕ ਨੂੰ ਉਹਦੀਆਂ ਕਰਨੀਆਂ ਦੇ ਅਨੁਸਾਰ ਫਲ ਦੇਵੇਗਾ। ਜੇ ਅਸੀਂ ਚੰਗਾ ਕਰਾਂਗੇ ਸਾਨੂੰ ਪ੍ਰਭੂ ਚੰਗਿਆਈ ਨਾਲ ਬਲੈਸ ਕਰਨਗੇ, ਤੇ ਜੇ ਅਸੀਂ ਮਾੜਾ ਕਰਾਂਗੇ ਫਿਰ ਉਹਦਾ ਕ੍ਰੋਧ ਆਵੇਗਾ। ਜਿੱਦਾਂ ਦਾ ਸਾਡਾ ਕੰਮ ਹੋਊਗਾ ਉਦਾਂ ਦਾ ਫਲ ਸਾਨੂੰ ਮਿਲਣਾ ਆ। ਜਿਹੜੇ ਸ਼ੁਭ ਕਰਮਾਂ ਵਿੱਚ ਦ੍ਰਿੜ ਹੋ ਕੇ ਮਹਿਮਾ, ਆਦਰ ਅਤੇ ਅਬਿਨਾਸ਼ ਨੂੰ ਭਾਲਦੇ ਹਨ, ਉਹ ਉਹਨਾਂ ਨੂੰ ਸਦੀਪਕ ਜੀਵਨ ਦੇਵੇਗਾ।
ਕਿਹਨਾਂ ਨੂੰ ਸਦੀਪਕ ਜੀਵਨ ਮਿਲਣਾ? ਜਿਹੜੇ ਸ਼ੁਭ ਕੰਮ ਕਰਦੇ ਆ, ਜਿਹੜੇ ਚੰਗੇ ਕੰਮ ਕਰਦੇ ਆ, ਭਲਾਈ ਦੇ ਕੰਮ ਕਰਦੇ ਆ, ਸੱਚਾਈ ਵਾਲਾ ਜੀਵਨ ਜੀਂਦੇ ਆ, ਪਵਿੱਤਰਤਾਈ ਵਾਲਾ ਜੀਵਨ ਜੀਂਦੇ ਆ, ਸ਼ੁਭ ਕਰਮਾਂ ਵਿੱਚ ਦ੍ਰਿੜ ਹੋ ਕੇ। ਉਹ ਡੋਲਦੇ ਨਹੀਂ ਆ। ਬਈ ਅਸੀਂ ਤਾਂ ਸੱਚ ਬੋਲ ਕੇ, ਕਈ ਲੋਕੀ ਕਹਿਣਗੇ ਅਸੀਂ ਸੱਚ ਬੋਲ ਕੇ ਕੀ ਖੱਟਿਆ, ਖੂਹ 'ਚ ਪਵੇ ਇਹੋ ਜਿਹੀ ਸੱਚਾਈ, ਅਸੀਂ ਕੀ ਕਰਨਾ ਜਿਹੜੀ ਸਾਨੂੰ ਬਾਰ-ਬਾਰ ਦੁੱਖ ਦੇਈ ਜਾਂਦੀ। ਕਈ ਲੋਕੀ ਇਦਾਂ ਦੀਆਂ ਨਿਰਾਸ਼ਾ ਵਾਲੀਆਂ ਗੱਲਾਂ ਬੋਲਣ ਲੱਗ ਜਾਂਦੇ ਆ ਔਰ ਫਿਰ ਉਹ ਉਸ ਰਾਹ ਤੋਂ ਵੀ ਮੁੜ ਜਾਂਦੇ ਆ ਕਿ ਅਸੀਂ ਨਹੀਂ ਚੱਲਣਾ ਜੀ ਸੱਚਾਈ ਦੇ ਰਾਹ ਤੇ, ਇਹਦੇ ਤੇ ਤਾਂ ਦੁੱਖ ਬਹੁਤ ਆ, ਇਹਦੇ ਨਾਲੋਂ ਤਾਂ ਫਲਾਨਾ ਰਾਹ ਹੀ ਠੀਕ ਆ, ਗਲਤੀ ਠੀਕ ਸੀਗੇ ਅਸੀਂ, ਏਦਾਂ ਸੀ ਉਦਾਂ ਸੀ। ਪਰ ਇੱਥੇ ਵਚਨ ਕੀ ਦੱਸਦਾ? ਜੇ ਤੁਸੀਂ ਸਦਾ ਦਾ ਜੀਵਨ ਪ੍ਰਾਪਤ ਕਰਨਾ ਆ, ਉਹ ਕਿਹਨਾਂ ਨੂੰ ਮਿਲਣਾ ਆ? ਜਿਹੜੇ ਠੀਕ ਕੰਮ ਕਰਦੇ ਆ ਤੇ ਦ੍ਰਿੜ ਹੋ ਕੇ ਕਰਦੇ ਆ, ਕਾਇਮ ਰਹਿੰਦੇ ਆ ਕਿ ਭਾਵੇਂ ਨਫਾ ਆ ਭਾਵੇਂ ਘਾਟਾ ਆ, ਭਾਵੇਂ ਲਾਭ ਆ ਭਾਵੇਂ ਹਾਨੀ ਆ, ਬੈਨੀਫਿਟ ਆ ਜਾਂ ਲਾਸ ਆ, ਪਰ ਅਸੀਂ ਸੱਚ ਦੇ ਰਾਹ ਤੇ ਚੱਲਣਾ ਆ।
ਆਮੀਨ, ਹਾਲੇਲੂਇਆ, ਧੰਨਵਾਦ।
ਅਸੀਂ ਪਰਮੇਸ਼ਵਰ ਵਿੱਚ ਬਣੇ ਹੀ ਰਹਿਣਾ, ਭਾਵੇਂ ਗਲੀ ਗੁਆਂਢ ਦੇ ਲੋਕੀ ਮਿਹਣੇ ਮਾਰਦੇ ਤਾਂ ਮਾਰੀ ਜਾਣ, ਭਾਵੇਂ ਰਿਸ਼ਤੇਦਾਰ ਛੱਡਦੇ ਤਾਂ ਛੱਡੀ ਜਾਣ, ਭਾਵੇਂ ਕੋਈ ਜੋ ਮਰਜ਼ੀ ਕਹਿੰਦਾ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਡਾ ਪ੍ਰੇਮ ਪਰਮੇਸ਼ਵਰ ਦੇ ਨਾਲ ਆ। ਉਹ ਦ੍ਰਿੜ ਹੋ ਕੇ ਪਰਮੇਸ਼ਵਰ ਦੇ ਵਿੱਚ ਸਹੀ ਕੰਮ ਕਰਨ ਦੇ ਵਿੱਚ ਲੱਗੇ ਹੋਏ ਆ, ਡੋਲਦੇ ਨਹੀਂ।
ਯੈਸ, ਆਮੀਨ, ਹਾਲੇਲੂਇਆ।
ਤੇ ਜਿਹੜੇ ਨਹੀਂ ਡੋਲਦੇ ਉਹਨਾਂ ਦੇ ਲਈ ਸਦੀਪਕ ਜੀਵਨ ਆ। ਕਹਿੰਦਾ ਉਹ ਮਹਿਮਾ ਕਰਦੇ ਆ, ਪਰਮੇਸ਼ਵਰ ਦੀ ਮਹਿਮਾ ਕਰਨਾ। ਦੇਖੋ, ਪਰਮੇਸ਼ਵਰ ਦੀ ਮਹਿਮਾ ਜਿਹੜੀ ਆ ਨਾ, ਉਹ ਸਿਰਫ ਇੱਥੇ ਦੋ ਚਾਰ ਗੀਤ ਗਾ ਕੇ ਨਹੀਂ ਹੁੰਦੀ। ਇਸ ਗੱਲ ਨੂੰ ਸਾਰੇ ਜਣੇ ਪੱਲੇ ਬੰਨੋ ਕਿ ਪਰਮੇਸ਼ਵਰ ਦੀ ਮਹਿਮਾ ਕਈ ਵਾਰੀ ਸਿਰਫ ਅਸੀਂ ਜਦੋਂ ਗੀਤ ਗਾਉਂਦੇ ਹਾਂ, ਅਸੀਂ ਕਹਿੰਦੇ ਆਓ ਸਭ ਪਰਮੇਸ਼ਵਰ ਦੀ ਮਹਿਮਾ ਕਰਾਂਗੇ। ਠੀਕ ਹੈ, ਉਸ ਵੇਲੇ ਅਸੀਂ ਆਪਣੇ ਸ਼ਬਦਾਂ ਦੇ ਨਾਲ, ਗੀਤਾਂ ਦੇ ਨਾਲ ਇੱਕ ਸੁਰ ਸੰਗੀਤ ਦੇ ਵਿੱਚ ਹੋ ਕੇ ਅਸੀਂ ਪ੍ਰਭੂ ਦੇ ਕੰਮਾਂ ਦਾ ਵਰਣਨ ਕਰਦੇ ਹਾਂ, ਪਰ ਅਸਲੀ ਮਹਿਮਾ ਪਰਮੇਸ਼ਵਰ ਦੀ ਕਿੱਦਾਂ ਹੁੰਦੀ ਆ? ਜਦੋਂ ਅਸੀਂ ਸਹੀ ਜੀਵਨ ਜੀਨੇ ਆ, ਜਦੋਂ ਅਸੀਂ ਸੱਚਾਈ ਦੇ ਰਾਹ ਤੇ ਚੱਲਦੇ ਹਾਂ, ਜਦੋਂ ਅਸੀਂ ਬੁਰਾਈ ਨੂੰ ਛੱਡਦੇ ਹਾਂ, ਜਦੋਂ ਅਸੀਂ ਪ੍ਰਾਰਥਨਾ ਦੇ ਟਾਈਮ ਤੇ ਪ੍ਰਾਰਥਨਾ ਕਰਦੇ ਹਾਂ, ਉਹ ਅਸਲੀ ਪਰਮੇਸ਼ਵਰ ਦੀ ਮਹਿਮਾ ਹੈ। ਤੁਸੀਂ ਨੌਕਰੀ ਤੇ ਵੀ ਬੈਠੇ ਆ, ਉੱਥੇ ਵੀ ਕੋਈ ਘਪਲਾ ਨਹੀਂ ਕਰ ਰਹੇ। ਤੁਸੀਂ ਬੇਸ਼ੱਕ ਉੱਥੇ ਪ੍ਰਾਰਥਨਾ ਨਹੀਂ ਕਰ ਰਹੇ, ਪਰ ਇਮਾਨਦਾਰੀ ਨਾਲ ਨੌਕਰੀ ਕਰ ਰਹੇ ਤੇ ਕੀ ਕਰ ਰਹੇ ਹੋ? ਪਰਮੇਸ਼ਵਰ ਦੀ ਮਹਿਮਾ ਕਰ ਰਹੇ ਹੋ। ਪਰ ਜੇ ਤੁਸੀਂ ਚਰਚ ਵਿੱਚ 8-10 ਗੀਤ ਗਾ ਲਏ, ਆਪਣੇ ਕੰਮ ਤੇ ਜਾ ਕੇ ਤੁਸੀਂ ਹੇਰਾਫੇਰੀ ਕਰਤੀ, ਸਾਰੀ ਮਹਿਮਾ ਤੁਸੀਂ ਖਰਾਬ ਕਰ ਦਿੱਤੀ। ਉਹ ਪਰਮੇਸ਼ਵਰ ਦੀ ਮਹਿਮਾ ਨਹੀਂ ਆ। ਤੁਸੀਂ ਇੱਥੇ ਗੀਤ ਗਾਓ, ਫਿਰ ਤੁਹਾਡੀ ਨਜ਼ਰ ਕਿਸੇ ਦੇ ਲਈ ਮੈਲੀ ਹੋ ਜਾਵੇ, ਤੁਹਾਡੇ ਮਨ 'ਚ ਕਿਸੇ ਲਈ ਗਲਤ ਵਿਚਾਰ ਆ ਜਾਵੇ, ਤਾਂ ਸਾਰੀ ਮਹਿਮਾ ਖਰਾਬ ਹੋ ਗਈ। ਤਾਂ ਪਰਮੇਸ਼ਵਰ ਦੀ ਮਹਿਮਾ ਕਿੱਦਾਂ? ਸਾਡੇ ਮਨ ਦੇ ਵਿਚਾਰ ਵੀ ਪਵਿੱਤਰ ਹੋਣ, ਸਾਡੀਆਂ ਨਜ਼ਰਾਂ ਪਵਿੱਤਰ ਹੋਣ, ਸਾਡੇ ਮੂੰਹ ਦੇ ਅਲਫਾਜ਼ ਸ਼ਬਦ ਸੋਹਣੇ ਹੋਣ। ਇਹ ਪਰਮੇਸ਼ਵਰ ਦੀ ਮਹਿਮਾ ਆ।
ਯੈਸ, ਆਮੀਨ, ਹਾਲੇਲੂਇਆ।
ਅਸੀਂ ਆਪਣੇ ਫਰਜ਼ਾਂ ਦੇ ਪ੍ਰਤੀ ਜਾਗਰੂਕ ਹੋਈਏ ਔਰ ਪੂਰੀ ਖੁਸ਼ੀ ਦੇ ਨਾਲ ਆਪਣੇ ਫਰਜ਼ਾਂ ਨੂੰ ਪੂਰਾ ਕਰੀਏ।
ਯੈਸ, ਆਮੀਨ, ਹਾਲੇਲੂਇਆ।
ਇੱਕ ਪਤਨੀ ਪਤੀ ਹੋਣ ਦਾ ਫਰਜ਼ ਪੂਰਾ ਕਰੇ ਤਾਂ ਪਰਮੇਸ਼ਵਰ ਦੀ ਮਹਿਮਾ ਕਰਦੀ ਆ। ਪਤੀ ਪਤੀ ਹੋਣ ਦਾ ਫਰਜ਼ ਜਿਹੜਾ ਆ ਉਹ ਠੀਕ ਤਰੀਕੇ ਨਾਲ ਪੂਰਾ ਕਰ ਰਿਹਾ, ਤਦ ਵੀ ਪਰਮੇਸ਼ਵਰ ਦੀ ਮਹਿਮਾ ਹੋ ਰਹੀ ਆ। ਇੱਕ ਪਿਤਾ ਪਿਤਾ ਹੋਣ ਦਾ, ਮਾਤਾ ਮਾਤਾ ਹੋਣ ਦਾ, ਦਾਦਾ ਦਾਦੀ ਹੋਣ ਦਾ। ਸੋ ਇਸ ਤਰੀਕੇ ਨਾਲ ਜੋ ਸਾਡੇ ਰਿਸ਼ਤੇ ਆ, ਇਹ ਡਿਊਟੀਆਂ ਆ ਸਾਡੀਆਂ, ਔਰ ਅਗਰ ਅਸੀਂ ਇਹਨਾਂ ਫਰਜ਼ਾਂ ਨੂੰ ਠੀਕ ਉਸੇ ਤਰੀਕੇ ਨਾਲ ਨਿਭਾਉਂਦੇ ਆ ਜਿੱਦਾਂ ਸਾਨੂੰ ਨਿਭਾਉਣੇ ਚਾਹੀਦੇ ਆ, ਤਾਂ ਅਸੀਂ ਪਰਮੇਸ਼ਵਰ ਦੀ ਮਹਿਮਾ ਕਰਦੇ ਆ।
ਯੈਸ, ਆਮੀਨ, ਹਾਲੇਲੂਇਆ, ਧੰਨਵਾਦ। ਯੈਸ, ਆਮੀਨ।
ਪਰ ਜੇਕਰ ਅਸੀਂ ਇੱਕ ਭੈਣ ਹੋ ਕੇ ਭੈਣ ਵਾਲਾ ਫਰਜ਼ ਨਹੀਂ ਪੂਰਾ ਕਰ ਰਹੇ, ਇੱਕ ਭਰਾ ਹੋ ਕੇ ਭਰਾ ਵਾਲਾ ਫਰਜ਼ ਨਹੀਂ ਨਿਭਾਉਂਦੇ, ਔਲਾਦ ਹੋ ਕੇ ਔਲਾਦ ਵਾਲਾ ਨਹੀਂ, ਮਾਂ ਪਿਓ ਹੋ ਕੇ ਮਾਂ ਪਿਓ ਵਾਲਾ ਨਹੀਂ, ਫਿਰ ਅਸੀਂ ਚਰਚ ਦੇ ਵਿੱਚ ਵੜੇ ਰਹੀਏ, ਫਿਰ ਅਸੀਂ ਉੱਥੇ ਜਾ ਕੇ ਗੀਤ ਮਹਿਮਾ ਕਰਦੇ ਰਹੀਏ, ਗਾਉਂਦੇ ਰਹੀਏ, ਸਾਜ਼ ਵਜਾਉਂਦੇ ਰਹੀਏ ਤੇ ਕਹੀਏ ਅਸੀਂ ਪਰਮੇਸ਼ਵਰ ਦੀ ਮਹਿਮਾ ਕਰਦੇ ਹਾਂ, ਇਹ ਪਰਮੇਸ਼ਵਰ ਦੀ ਮਹਿਮਾ ਨਹੀਂ ਆ।
ਯੈਸ। ਯੈਸ, ਆਮੀਨ, ਹਾਲੇਲੂਇਆ, ਧੰਨਵਾਦ। ਕਰੋ ਮੇਰੇ ਚੈਨਲ ਨੂੰ ਪਲੀਜ਼ ਥੋੜਾ ਜਿਹਾ।
ਗਾ ਕੇ ਵੀ ਮਹਿਮਾ ਕਰਨ ਦਾ ਹੱਕਦਾਰ ਉਹੀ ਆ ਜਿਹੜਾ ਆਪਣੇ ਕੰਮਾਂ ਦੇ ਰਾਹੀਂ ਵੀ ਪਰਮੇਸ਼ਵਰ ਦੀ ਮਹਿਮਾ ਕਰਦਾ ਆ। ਔਰ ਸਦਾ ਦਾ ਜੀਵਨ ਪ੍ਰਾਪਤ ਕਰਨ ਦੇ ਲਈ ਸਿਰਫ ਗਾ ਕੇ ਨਹੀਂ ਮਹਿਮਾ ਕਰਨੀ, ਆਪਣੇ ਕੰਮਾਂ ਦੇ ਰਾਹੀਂ ਵੀ ਮਹਿਮਾ ਕਰੋ।
ਪਿਤਾ ਪਰਮੇਸ਼ਵਰ। ਪਲੀਜ਼ ਆਪ ਜੇਕਰ ਇਸ ਚੈਨਲ 'ਤੇ ਨਏ ਹੋ ਤਾਂ ਮੇਰੇ ਚੈਨਲ ਨੂੰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਮੇਰੇ ਚੈਨਲ ਨੂੰ। ਪਲੀਜ਼ ਥੋੜਾ ਜਿਹਾ ਸਪੋਰਟ ਕਰੋ ਔਰ ਸਬਸਕ੍ਰਾਈਬ ਜ਼ਰੂਰ ਕਰਨਾ। ਔਰ ਅਗਲੀ ਵੀਡੀਓ 'ਚ ਆਪਾਂ ਫੇਰ ਮਿਲਦੇ ਹਾਂ। सबको जय मसीह की। आमीन, हालेलुया। परमेश्वर का वचन पढ़े और सुने जाने पर आप सबको बरकत आशीष मिले। सबको जय मसीह की।